ਸਤਿ ਸ੍ਰੀ ਅਕਾਲ ਜੀ। ਆਪਾਂ ਪਸ਼ੂ ਵਾਲੇ ਬਰਾਂਡੇ ਦੇ ਵਿੱਚ ਜਿਹੜਾ ਪਾਣੀ ਵਾਲਾ ਸਿਸਟਮ ਇੰਸਟਾਲ ਕੀਤਾ, ਤਾਂ ਇਹਦੀ ਵੀਡੀਓ ਪਾਈ ਸੀ ਤੇ ਕਈ ਜਣਿਆਂ ਦੇ ਕਮੈਂਟ ਆਏ ਕਿ ਇਸ ਤੇ ਕੰਪਲੀਟ ਵੀਡੀਓ ਬਣਾਓ ਕਿ ਕਿਵੇਂ ਕੰਮ ਕਿਵੇਂ ਕਰਦਾ ਹੈ। ਤਾਂ ਆਪਾਂ ਇਸ ਵੀਡੀਓ ਦੇ ਵਿੱਚ ਇਹਦੇ ਬਾਰੇ ਗੱਲ ਕਰਾਂਗੇ। ਹਾਂਜੀ, ਇਹ ਜਦੋਂ ਆਪਾਂ ਖੁਰਲੀਆਂ ਬਣਾਈਆਂ ਸੀ ਉਦੋਂ ਹੀ ਇਹਦੇ ਵਿੱਚ ਪੈਪ ਪਾਤੀ ਸੀ ਪਾਣੀ ਵਾਲੀ, ਤੇ ਇੱਦਾਂ ਕਰਕੇ ਇਹਦਾ ਥੱਲੋਂ ਕਨੈਕਸ਼ਨ ਕਰਤਾ ਸੀ। ਤੇ ਇਹਦੇ ਵਿੱਚ ਜਦੋਂ ਪਸ਼ੂ ਆਪਣਾ ਮੂੰਹ ਪਾਉਂਦਾ ਹੈ ਤਾਂ ਮਾੜਾ ਜਿਹਾ ਵੀ ਜਦੋਂ ਉਹਦੇ ਮੂੰਹ ਦਾ ਭਾਰ ਪੈਂਦਾ ਹੈ ਆਹ ਕਾਲੀ ਪੱਤੀ ਦੇ ਉੱਤੇ, ਤਾਂ ਥੱਲੋਂ ਉਦੋਂ ਫਰੈਸ਼ ਪਾਣੀ ਨਿਕਲ ਆਉਂਦਾ ਜੀ।
ਤੇ ਇਹ ਆਪਾਂ ਜੀ ਦੋ ਗੇਟ ਵਾਲ ਅੰਦਰ ਲੱਗੇ ਆਪਣੇ, ਜਿਵੇਂ ਠੰਡ ਦੇ ਵਿੱਚ ਪੈਪ ਦੇ ਵਿੱਚ ਠੰਡਾ ਪਾਣੀ ਖੜਾ ਹੁੰਦਾ ਤਾਂ ਫਰੈਸ਼ ਪਾਣੀ ਸਰਕੂਲੇਟ ਕਰਨ ਲਈ ਆਪਾਂ ਇਹ ਗੇਟ ਵਾਲ ਛੱਡ ਦਈਦਾ, ਤੇ ਇਹਦਾ ਜਿਹੜਾ ਸਾਰਾ ਪਾਣੀ ਠੰਡਾ ਹੁੰਦਾ ਉਹ ਇੱਧਰ ਡਰੇਨ ਦੇ ਵਿੱਚ ਚਲੇ ਜਾਂਦਾ।
ਇਹ ਆਪਣੇ ਜੀ ਤਿੰਨ ਮੇਨ ਗੇਟ ਵਾਲਾ, ਜਿਹੜਾ ਉੱਪਰ ਵਾਲਾ ਇਹ ਪਸ਼ੂ ਵਾਲੇ ਬਰਾਂਡੇ ਦੀ ਟੈਂਕੀ ਦਾ, ਇੱਥੋਂ ਪਾਣੀ ਪੂਣੀ ਬੰਦ ਕਰਨਾ ਹੋਵੇ ਜੇ ਕੋਈ ਕੰਮ ਕਰਨਾ ਹੋਵੇ ਬਰਾਂਡੇ 'ਚ। ਤੇ ਉਸ ਤੋਂ ਬਾਅਦ ਜਿਹੜਾ ਥੱਲੇ ਵਾਲਾ ਇਹ ਮੋਟਰ ਨਾਲ ਆ ਸਿੱਧਾ ਕਨੈਕਟਡ, ਜੇ ਡਾਇਰੈਕਟ ਮੋਟਰ ਤੋਂ ਆਪਾਂ ਟੈਂਕੀ ਭਰਨੀ ਹੋਵੇ। ਤੇ ਜਿਹੜਾ ਵਿਚਾਲੇ ਵਾਲਾ ਗੇਟ ਵਾਲਾ ਇਹ ਆਪਣੇ ਘਰ ਵਾਲੀ ਟੈਂਕੀ ਨਾਲ ਕਨੈਕਟਡ ਆ। ਜਦੋਂ ਵੀ ਪਸ਼ੂ ਵਾਲੀ ਟੈਂਕੀ ਆਉਣੀ ਹੁੰਦੀ ਆ ਤਾਂ ਉਹ ਆਟੋਮੈਟਿਕ ਉੱਧਰੋਂ ਰੀਫਿਲ ਹੋ ਜਾਂਦੀ ਹੈ, ਕਿਉਂਕਿ ਘਰ ਵਾਲੀ ਟੈਂਕੀ ਤਾਂ ਆਪਾਂ ਰੀਫਿਲ ਕਰਦੇ ਹੀ ਰਹਿੰਦੇ ਹਾਂ। ਤੇ ਬਾਕੀ ਇਹ ਹੈਗਾ ਜੀ COMPLETE SETUP. ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।